ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਹਾਜ਼ਰ ਹਾਂ। ਤਾਂ ਦੱਸ ਦਈਏ, ਪੰਜਾਬ ਦਾ ਤਾਪਮਾਨ ਹੌਲੀ-ਹੌਲੀ ਘਟ ਰਿਹਾ ਹੈ। ਚੌਵੀ ਘੰਟਿਆਂ ਵਿੱਚ ਤਾਪਮਾਨ ਵਿੱਚ ਜ਼ੀਰੋ ਦਸ਼ਮਲਵ ਇੱਕ ਡਿਗਰੀ ਦੀ ਕਟੌਤੀ ਦੇਖਣ ਨੂੰ ਮਿਲੀ ਹੈ। ਅੱਜ ਤਾਪਮਾਨ ਲਗਭਗ ਜੋ ਦੋ ਡਿਗਰੀ ਤੱਕ ਘਟਣ ਦਾ ਅੰਦਾਜ਼ਾ ਮੌਸਮ ਵਿਭਾਗ ਵੱਲੋਂ ਜਤਾਇਆ ਗਿਆ ਹੈ। ਸਵੇਰੇ ਤੇ ਰਾਤ ਨੂੰ ਠੰਡੀ ਰਹੇਗੀ ਹਵਾ, ਪਰ ਦੁਪਹਿਰ ਵਿੱਚ ਧੁੱਪ ਨਾਲ ਹਲਕੀ ਗਰਮੀ ਵੀ ਮਹਿਸੂਸ ਹੋ ਸਕਦੀ ਹੈ। ਮੌਸਮ ਸੁੱਕਾ ਬਣਿਆ ਰਹਿ ਸਕਦਾ ਹੈ। ਮੌਸਮ ਵਿਗਿਆਨ ਦਾ ਕਹਿਣਾ ਹੈ, ਇਸ ਦੇ ਨਾਲ ਨਾਲ ਵਾਯੂਮੰਡਲ ਵਿੱਚ ਬਣ ਰਹੀ ਦਬਾਅ ਕਾਰਨ ਏਅਰਲੌਕ ਦੀ ਸਥਿਤੀ ਬਣ ਰਹੀ ਹੈ, ਜਿਸ ਦੇ ਕਾਰਨ ਪ੍ਰਦੂਸ਼ਣ ਲੋਕਾਂ ਦੀਆਂ ਸਾਹਾਂ ਨੂੰ ਘੋਂਟ ਰਿਹਾ ਹੈ। ਪਿਛਲੇ ਚੌਵੀ ਘੰਟਿਆਂ ਵਿੱਚ ਕਈ ਸ਼ਹਿਰਾਂ ਵਿੱਚ ਵੱਧ ਤੋਂ ਵੱਧ ਪ੍ਰਦੂਸ਼ਣ ਦਾ ਸਤਰ ਏਅਰ ਕੁਆਲਿਟੀ ਇੰਡੈਕਸ ਯਾਨੀ ਕਿ A Q I ਪੰਜ ਸੌ ਤੋਂ ਵੱਧ ਦਰਜ ਕੀਤਾ ਗਿਆ ਹੈ। ਤੇ ਉਧਰ ਰੂਪਨਗਰ ਵਿੱਚ ਏਅਰ ਕੁਆਲਿਟੀ ਇੰਡੈਕਸ ਯਾਨੀ ਕਿ A Q I ਪੰਜ ਸੌ ਅਤੇ ਜਲੰਧਰ ਵਿੱਚ ਚਾਰ ਸੌ ਉਨਤਾਲੀ ਦਰਜ ਕੀਤਾ ਗਿਆ ਹੈ। ਤੇ ਬਠਿੰਡਾ ਤੇ ਲੁਧਿਆਣਾ ਉਹ ਦੋ ਸ਼ਹਿਰ ਹਨ ਜਿੱਥੇ ਔਸਤ A Q I ਦੋ ਸੌ ਤੋਂ ਉੱਪਰ ਦਰਜ ਕੀਤਾ ਜਾ ਰਿਹਾ ਹੈ। ਸਾਰੇ ਸ਼ਹਿਰਾਂ ਦਾ A Q I ਸੌ ਤੋਂ ਉੱਪਰ ਜਾ ਰਿਹਾ ਹੈ। ਇਸ ਦੌਰਾਨ ਐਤਵਾਰ ਨੂੰ ਪੰਜਾਬ ਦਾ ਔਸਤ A Q I ਯਾਨੀ ਕਿ ਅੱਜ ਪੰਜਾਬ ਦਾ ਔਸਤ ਇੱਕ ਸੌ ਛਪੰਜਾ ਰਿਹਾ। ਸਾਹ ਦੀ ਬਿਮਾਰੀ ਵਾਲੇ ਮਰੀਜ਼ਾਂ ਨੂੰ ਵਧੇਰੇ ਸਾਵਧਾਨ ਰਹਿਣ ਦੀ ਲੋੜ ਹੈ। ਸਰਦੀਆਂ ਵਿੱਚ ਧਰਤੀ ਦੀ ਸਤਹ ਤੇ ਜਿੰਨੀ ਵੀ ਸੋਲਿਡ ਚੀਜ਼ਾਂ ਹਨ, ਜਿਵੇਂ ਸੜਕਾਂ, ਇਮਾਰਤਾਂ, ਪੁਲ ਆਦਿ, ਇਹ ਸਾਰੀਆਂ ਸੂਰਜ ਤੋਂ ਮਿਲੀ ਗਰਮੀ ਨੂੰ ਰਾਤ ਵਿੱਚ ਰਿਲੀਜ਼ ਕਰਦੀਆਂ ਹਨ। ਰਿਲੀਜ਼ ਕੀਤੀ ਗਈ ਗਰਮੀ ਜ਼ਮੀਨ ਤੋਂ ਪੰਜ ਸੌ ਤੋਂ ਸੌ ਮੀਟਰ ਉੱਪਰ ਚੜ੍ਹ ਕੇ ਲਾਕ ਹੋਣ ਵਾਲੀ ਪਰਤ ਬਣ ਲੈਂਦੀ ਹੈ। ਇਸ ਕਾਰਨ ਵਾਤਾਵਰਣ ਦੀ ਹਵਾ ਉੱਪਰ ਨਹੀਂ ਚੜ੍ਹ ਸਕਦੀ। ਮਤਲਬ ਇਹ ਹੈ ਕਿ ਹਵਾ ਵਾਤਾਵਰਣ ਦੇ ਨੀਵੇਂ ਪੱਧਰ ਤੇ ਹੀ ਲੌਕ ਰਹਿ ਜਾਂਦੀ ਹੈ। ਇਸ ਪਰਤ ਦੇ ਹੇਠਾਂ ਜ਼ਮੀਨ ਦੇ ਨੇੜੇ ਹਵਾ ਠੰਡੀ ਹੁੰਦੀ ਹੈ ਤੇ ਠੰਡੀ ਹਵਾ ਵਿੱਚ ਹਲਚਲ ਘੱਟ ਹੁੰਦੀ ਹੈ। ਪ੍ਰਦੂਸ਼ਣ ਦੇ ਪਾਰਟੀਕਲ ਵੀ ਇਸ ਹਵਾ ਵਿੱਚ ਮਿਲ ਜਾਂਦੇ ਹਨ ਅਤੇ ਉੱਪਰ ਨਹੀਂ ਚੜ੍ਹ ਸਕਦੇ, ਜਿਸ ਨਾਲ ਪ੍ਰਦੂਸ਼ਣ ਵੀ ਠੰਡੀ ਹਵਾ ਦੇ ਨਾਲ ਲੌਕ ਹੋ ਜਾਂਦਾ ਹੈ। ਇਹੀ ਕਾਰਨ ਹੈ ਕਿ ਸਰਦੀਆਂ ਵਿੱਚ ਪ੍ਰਦੂਸ਼ਣ ਵੱਧਦਾ ਹੈ, ਇਹ ਸਮੋਗ ਅਤੇ ਫੌਗ ਦਾ ਕਾਰਨ ਬਣਦਾ ਹੈ। ਤੇ ਅਸੀਂ ਮੌਸਮ ਦੀ ਤਾਜ਼ਾ ਜਾਣਕਾਰੀ, ਮੌਸਮ ਦੀ ਹਰ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ Punjabi Link Media ਦੇ ਨਾਲ। ਧੰਨਵਾਦ।